ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੇਰਾ ਨਾਮ ਹੈ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ P B ਸਤਾਸੀ gamer। ਸੋ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਅੱਜ ਆਪਣੇ ਸਟੂਡੀਓ ਵਿੱਚ ਆਇਆ ਹੈ ਜੀ P S four Pro, ਉਹ ਵੀ jailbreak nine version, without pen drive jailbreak ਹੈ ਜੀ ਇਹ। ਸੋ ਆਪਾਂ ਜਾਣਾਂਗੇ ਦੋ ਹਜ਼ਾਰ ਪੱਚੀ ਚ, ਪੱਚੀ ਦੇ ਤਕਰੀਬਨ ਤਕਰੀਬਨ ਖਤਮ ਹੀ ਹੋ ਚੁੱਕਿਆ ਹੈ। ਜਾਣਾਂਗੇ ਦੋ ਹਜ਼ਾਰ ਪੱਚੀ ਜਾਂ ਛੱਬੀ ਦੇ ਵਿੱਚ ਤੁਹਾਨੂੰ ਇਹ ਜੇਲ ਬ੍ਰੇਕ console ਲੈਣਾ ਚਾਹੀਦਾ ਹੈ ਜਾਂ ਨਹੀਂ। ਸੋ ਜਾਣਾਂਗੇ ਇਸ ਦੇ ਫਾਇਦੇ ਜੇਲ ਬ੍ਰੇਕ ਦੇ ਕੀ ਹੈ, ਕੀ ਨੁਕਸਾਨ ਹਨ, ਸਾਰਾ ਕੁਝ ਜਾਣਾਂਗੇ ਅਗਲੀ ਇਸ ਵੀਡੀਓ ਦੇ ਵਿੱਚ। ਸੋ ਬਣੇ ਰਹੋ ਵੀਡੀਓ ਦੇ ਨਾਲ, ਸਾਡੇ ਚੈਨਲ ਦੇ ਨਾਲ। ਅਗਰ ਤੁਸੀਂ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਇਸੇ ਤਰ੍ਹਾਂ ਦੀਆਂ gaming ਰਿਲੇਟਡ ਵੀਡੀਓਜ਼ ਦੇਖਣ ਦੇ ਲਈ। ਸੋ ਆਜੋ ਗੱਲ ਕਰਦੇ ਸਭ ਤੋਂ ਪਹਿਲਾਂ ਇਸ ਦੀ। ਸੋ ਦੋਸਤੋ, ਇਹ ਆਪਣਾ ਜੀ console, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਕੰਡੀਸ਼ਨ ਹੈ ਜੀ, ਬਿਲਕੁਲ ਪਹਿਲੇ ਦਿਨ ਤੋਂ ਹੀ ਲੈਮੀਨੇਸ਼ਨ ਹੋਇਆ ਪਿਆ console ਹੈ ਇਹ, ਰਿਫਰਬਿਸ਼ਡ console ਹੈ। ਬਸ ਬੈਕ ਤੋਂ ਥੋੜ੍ਹਾ ਜਿਹਾ ਇਸ ਦਾ ਇਹ ਖੋਇਆ ਹੋਇਆ ਕਿਉਂਕਿ ਬੰਦਾ ਕਹਿ ਰਿਹਾ ਸੀ ਕਿਉਂਕਿ ਇਸ ਵਿੱਚ ਐਸ ਐਸ ਡੀ ਅਪਗ੍ਰੇਡ ਕਰਨੀ ਸੀ, ਪਰ ਜੇਲ ਬ੍ਰੇਕ ਹੋਣ ਕਰਕੇ ਆਪਾਂ ਇਸ ਦੀ S S D upgrade upgrade ਨਹੀਂ ਕਰ ਸਕੇ ਕਿਉਂਕਿ ਉਸ ਨਾਲ ਫਿਰ ਇਸ ਦਾ ਸੋਫਟਵੇਅਰ ਵੀ ਅਪਡੇਟ ਹੋਣਾ ਸੀ। ਨੌਂ ਪੁਆਇੰਟ ਜ਼ੀਰੋ 'ਤੇ ਜੇਲ ਬ੍ਰੇਕ ਹੈ ਜੀ ਇਹ, ਇੱਕ ਟੈਰਾਬਾਈਟ ਹੈ ਜੀ ਇਸ ਦੀ ਸਟੋਰੇਜ, ਪਲੱਸ ਆਪਾਂ ਨੂੰ ਨਾਲ ਮਿਲੀ ਹੈ ਜੀ ਇਹ ਦੋ ਟੈਰਾਬਾਈਟ ਦੀ ਅਲੱਗ ਤੋਂ ਹਾਰਡ ਡਰਾਈਵ, ਜੋ ਇਸ ਵਿੱਚ ਵੀ ਘੱਟੋ ਘੱਟ ਗੇਮਾਂ ਹਨ ਸਤਵੰਜਾ ਗੇਮਾਂ ਜੋ ਆਪਾਂ ਇਸ ਵਿੱਚ ਖੇਲ ਸਕਦੇ ਹਾਂ ਜੀ, ਉਹ ਹੈ। ਸੋ ਜੋ ਆਪਾਂ ਕਹਿ ਸਕਦੇ ਜੀ ਇਸ ਦੇ ਫਾਇਦੇ ਕੀ ਹੈ ਅਤੇ ਇਸ ਦੇ ਨੁਕਸਾਨ ਕੀ ਹੈ। ਫਾਇਦੇ ਇਹ ਹੈ ਕਿ ਕੋਈ ਵੀ ਗੇਮ ਆਪਾਂ ਇੰਟਰਨੈਟ ਤੋਂ ਡਾਊਨਲੋਡ ਕਰਕੇ ਉਸਦੀ pkg file ਬਣਾ ਕੇ ਆਪਾਂ ਇਸ ਵਿੱਚ ਪਾ ਕੇ ਖੇਲ ਸਕਦੇ ਹਾਂ, ਤਾਂ ਜੋ ਮਹਿੰਗੀਆਂ ਮਹਿੰਗੀਆਂ ਗੇਮਾਂ ਖਰੀਦਣ ਦੀ ਝੰਜਟ ਖਤਮ ਹੋ ਜਾਂਦਾ ਹੈ। ਅਤੇ ਨੁਕਸਾਨ ਦੂਸਰਾ ਇਸਦਾ ਇਹ ਹੈ ਕਿ ਆਪਾਂ ਔਨਲਾਈਨ ਮਲਟੀਪਲੇਅਰ ਗੇਮਸ ਨਹੀਂ ਖੇਲ ਸਕਦੇ। ਸਭ ਤੋਂ ਵੱਡਾ ਨੁਕਸਾਨ ਇਹੀ ਹੈ ਇਸਦਾ ਕਿ ਆਪਾਂ ਕੋਈ ਵੀ ਔਨਲਾਈਨ ਜੀ ਟੀ ਏ ਫਾਈਵ ਵਗੈਰਾ ਨਹੀਂ ਖੇਲ ਸਕਦੇ। ਪਰ ਕੁਝ ਮੈਥਡ ਆਏ ਆ, ਆਪਾਂ ਟਰਾਈ ਕਰਾਂਗੇ ਵੀਡੀਓ ਦੇ ਵਿੱਚ, ਅਗਲੀ ਵੀਡੀਓ ਬਣਾਵਾਂਗੇ ਕਿ ਜੀ ਟੀ ਏ ਫਾਈਵ ਔਨਲਾਈਨ ਖੇਲ ਸਕਦੇ ਹਾਂ ਇਸ ਵਿੱਚ ਜਾਂ ਨਹੀਂ। ਸੋ ਉਹ ਵੀਡੀਓ ਜਲਦੀ ਆਪਾਂ ਚੈਨਲ 'ਤੇ ਅਪਲੋਡ ਕਰਾਂਗੇ। ਹੂੰ ਆਜੋ ਆਪਾਂ ਹੁਣ ਤੁਹਾਨੂੰ ਇਸ ਵਿੱਚ ਗੇਮਾਂ ਦਿਖਾਉਂਦੇ ਹਾਂ ਜੀ, ਜੋ ਇਸ ਵਿੱਚ ਗੇਮ ਹੈ ਉਹ ਸਾਰੀਆਂ ਗੇਮਾਂ ਤੁਹਾਨੂੰ ਦਿਖਾਉਂਗੇ ਜੀ। ਅਤੇ ਇਸ ਦੀ ਪਰਫੋਰਮੈਂਸ ਵਗੈਰਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਫੋਰ ਕੇ ਲੈਵਲ ਤੱਕ ਦੀ gaming ਆਸਾਨੀ ਨਾਲ ਕਰਾ ਦਿੰਦਾ।
console ਤੁਸੀਂ ਦੇਖ ਚੁੱਕੇ ਹੋ ਦੋਸਤੋ, ਆਪਾਂ ਇਸ ਨੂੰ ਸੇਲ ਵੀ ਕਰਨਾ। ਅਗਰ ਕੋਈ ਮੇਰਾ ਵੀਰ ਚਾਹਵਾਨ ਹੈ ਇਸ ਨੂੰ ਖਰੀਦਣ ਦਾ, ਤਾਂ ਆਪਾਂ ਉਸ ਨੂੰ ਵੇਚ ਵੇਚਣਾ ਵੀ ਹੈ। ਲਗਭਗ ਇਸ ਦੀ ਕੀਮਤ ਆਪਾਂ ਪੈਂਤੀ ਹਜ਼ਾਰ ਰੁਪਏ ਰੱਖਿਆ ਹੈ। ਅਗਰ ਕਿਸੇ ਮੇਰੇ ਵੀਰ ਨੇ ਖਰੀਦਣਾ ਹੈ ਵਿਦ ਗੇਮਸ, ਆਪਾਂ ਉਸ ਨੂੰ ਸਾਰੀ ਇੱਕ ਪੈਨ ਡਰਾਈਵ ਵੀ ਦਵਾਂਗੇ, ਜਿਸ ਨਾਲ ਉਸ ਉਹ ਕੋਈ ਵੀ ਗੇਮ ਡਾਊਨਲੋਡ ਕਰਕੇ ਇਸ ਵਿੱਚ ਪਾ ਸਕਦਾ ਹੈ। ਇਸ ਦੇ ਰਿਲੇਟਿਵ ਆਪਾਂ ਵੀਡੀਓ ਬਣਾਵਾਂਗੇ ਜੀ, ਕਿਸ ਤਰ੍ਹਾਂ ਆਪਾਂ ਗੇਮ ਇਸ ਵਿੱਚ ਪਾ ਸਕਦੇ ਹਾਂ ਡਾਊਨਲੋਡ ਕਰਕੇ। ਸੋ ਇਹ ਸੀ ਜੀ ਆਪਣਾ P S four Pro। ਕੋਈ ਮੇਰਾ ਵੀਰ ਇੰਟਰਸਟਿਡ ਹੈ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ, ਆਪਾਂ ਉਸ ਨੂੰ ਰਿਪਲਾਈ ਕਰਕੇ ਉਸ ਦਾ ਐਡਰੈਸ ਵਗੈਰਾ ਕਰਕੇ ਆਲ ਇੰਡੀਆ ਡਿਲੀਵਰ ਕਿਤੇ ਵੀ ਕਰ ਸਕਦੇ ਹਾਂ ਜੀ। So interested people please comment ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ। ਇਸੇ ਤਰ੍ਹਾਂ ਦੇ ਆਪਾਂ ਵਧੀਆ ਵਧੀਆ ਚੀਜ਼ਾਂ ਕਰੀ ਜਾਵਾਂਗੇ ਗੇਮਸ ਦੇ ਰਿਲੇਟਿਵ। ਸੋ ਆਜੋ ਲਾਇਬ੍ਰੇਰੀ ਦੇ।